ਕਿ ਇੱਕ ਸਿੱਖ ਨੂੰ ਕੇਸਾਂ ਤੋਂ ਫੜ ਕੇ ਸਕੂਟਰ ਦੇ ਪਿੱਛੇ ਟਾਇਰ ਦੇ ਨਾਲ ਉਹਦੇ ਵਾਲ ਬੰਨੇ ਹੋਏ ਨੇ, ਉਹਦੇ ਮਤਲਬ ਉਹਨੂੰ ਘੜੀਸ ਕੇ ਲਿਆ ਰਹੇ ਨੇ, ਉਹ ਢੋਲ ਵਜਾ ਰਿਹਾ, ਇੰਜੋਏ ਕਰ ਰਹੇ ਨੇ, ਤੇ ਉਹਦਾ ਜਿਹੜਾ ਪਿਛਲਾ ਪਾਸਾ ਸੀ ਉਹ ਬੰਦਾ ਡੈੱਡ ਹੋਇਆ ਪਿਆ। ਇੰਨੇ ਜ਼ਾਲਮ ਉਹ ਦੰਗਾਕਾਰੀ ਹੈਗੇ ਸੀ, ਭਰਾ ਦੇ ਸਾਹਮਣੇ ਭੈਣ ਨੂੰ ਨਿਵਸਤਰ ਕਰਕੇ ਜਿਸਮਾਨਿਕ ਰੇਪ ਕੀਤਾ ਜਾ ਰਿਹਾ ਹੈਗਾ। ਪਿਓ ਦੇ ਬੇਟੀ ਦੇ ਸਾਹਮਣੇ ਡੀਜ਼ਲ ਪੈਟਰੋਲ ਪਾ ਕੇ ਜਿੰਦਾ ਅੱਗ ਲਾ ਕਰਕੇ ਭੰਗੜੇ ਪਾ ਰਹੇ ਨੇ, ਪਿਓ ਦੇ ਸਾਹਮਣੇ ਧੀ ਦਾ, ਪਤੀ ਦੇ ਸਾਹਮਣੇ ਪਤਨੀ ਦਾ। ਇਕੱਤੀ ਅਕਤੂਬਰ ਸ਼ਾਮ ਦੇ ਚਾਰ ਵਜੇ ਤੋਂ ਲੈ ਕਰਕੇ ਇੱਕ ਨਵੰਬਰ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਤੱਕ ਬਿਲਕੁਲ ਜ਼ੁਲਮ ਦਾ ਨੰਗਾ ਨਾਚ ਹੋ ਰਿਹਾ ਹੈ, ਕੋਈ ਰੋਕਣ ਵਾਲਾ ਨਹੀਂ। सिखों को मार दो, ये बचने नहीं चाहिए, जहां भी सरदार मिलता उसको जिंदा जला दो, इनको हिंदुस्तान से, इनको कानपुर की धरती से ख़त्म कर दो, ਇਸ ਤਰ੍ਹਾਂ ਦੀਆਂ ਉੱਚੇ ਉੱਚੇ ਮਤਲਬ ਉਹ ਬੋਲ ਕੇ ਨਾਰੇ ਲਾ ਕਰਕੇ ਆ ਰਹੇ ਸੀ। ਉੱਥੇ ਗੁਰੂ ਨਾਨਕ ਸਿੰਘ ਸਭਾ ਸਕੂਲ ਕਾਲਜ ਹੈਗਾ ਸੀ, ਉੱਥੋਂ ਇਕੱਤੀ ਤਰੀਕ ਨੂੰ ਇਹ ਕੁਝ ਕੁੜੀਆਂ ਵੀ ਚੱਕ ਕੇ ਲੈ ਗਏ ਸੀ, ਜਿਹੜੀ ਵਿਦਿਆਰਥਣਾਂ ਉੱਥੇ ਕਾਲਜ ਦੇ ਵਿੱਚ ਪੜ੍ਹਦੀਆਂ ਸੀ, ਕਾਲਜ ਦੇ ਵਿੱਚੋਂ।
ਕਾਲਜ ਦੇ ਵਿੱਚੋਂ ਪੜ੍ਹਦੀਆਂ ਕੁੜੀਆਂ।